ਸਾਰਾ ਦੰ ਅਭੀ ਸਾਡੇ ਮਾਂ ਜੋਗ ਉੱਚ ਅਧਿਕਾਰੀਆਂ ਦੇ ਹੁਕਮ ਦੇ ਅਸੀਂ ਆਏ ਹਥੇ ਰੇਡ ਕਰਨ ਵਾਸਤੇ ਉਹਦੇ ਵਿੱਚ ਕੁਛ ਅ ਸ਼ਿਕਾਇਤਾਂ ਵੀ ਸੀ ਜਿਨ੍ਹਾਂ ਦੇ ਸਬੰਧ ਵਿੱਚ ਰੇਡ ਕੀਤੀ ਗਈ ਆ ਤੇ ਬਾਕੀ ਵੀ ਸਾਰੀ ਰੂਟੀਨ ਚੈਕਿੰਗ ਆ ਜੀ ਇਹਦੇ ਵਿੱਚ ਖਪਤਕਾਰ ਨੇ ਜਿਹੜੇ ਕਈ ਕਮਰਸ਼ਲ ਵਰਤੋਂ ਕਰ ਰਹੇ ਨੇ ਘਰ ਦੇ ਮੀਟਰ ਤੋਂ ਉਹਨਾਂ ਦੇ ਰਿਪੋਰਟਾਂ ਭਰ ਦਿੱਤੇ ਆਗੇ ਜਾਣੇ ਤੇ ਕਈ ਖਪਤਕਾਰਾਂ ਨੇ ਹੁਣ ਜਿੱਦਾਂ ਏਸੀ ਲਵਾਇਆ ਗੀਜ਼ਰ ਲਵਾਇਆ ਉਹਨਾਂ ਨੇ ਕਾਫੀ ਸਮੇਂ ਤੋਂ ਉਹਨਾਂ ਦੇ ਮੀਟਰਾਂ ਉਤੇ ਮਾਫੀ ਵੀ ਲੱਗੀ ਹੋਈ ਆ ਪਰ ਉਹਨਾਂ ਨੇ ਲੋਡ ਨਹੀਂ ਵਧਾਇਆ ਜੀ ਉਨ੍ਹਾਂ ਦੇ ਵਿੱਚ ਚੈਕਿੰਗ ਕੀਤੀ ਗਈ ਆ ਤੇ ਹੁਣ ਬਾਕੀ ਵੀ ਹੋਰ ਕਰ ਰਹੇ ਆ ਤੇ ਮਾ ਜੋ ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਅਨੁਸਾਰ ਸਾਰੀ ਕਾਰਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜੇ ਤੁਸੀਂ ਏਸੀ ਲਵਾਏ ਗੀਜ਼ਰ ਲਵਾਏ ਆ ਜਾਂ ਆਪਣੇ ਘਰ ਚ ਕੋਈ ਦੁਕਾਨ ਖੋਲੀ ਆ ਤੇ ਦੁਕਾਨ ਦਾ ਮੀਟਰ ਕੁਮਰਚਾ ਅਲੱਗ ਲਾਇਆ ਜਾਵੇ ਤੇ ਜਿਹੜੇ ਗੀਜ਼ਰ ਵਗੈਰਾ ਲੋੜ ਤੁਸੀ ਆਪਣਾ ਵਧਾਓ ਤੇ ਜਿਹੜੇ ਵੀ ਵੀਰ ਮੇਰੇ ਨੇ ਖਫਤ ਕਰਨੇ ਮਾਫੀ ਲਵਾਈ ਆ ਆਪਣੀ ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣੇ ਦਫਤਰ ਜਾ ਕੇ ਬੜਾ ਹੀ ਆਸਾਨ ਕੰਮ ਹੁੰਦਾ ਸਰਕਾਰ ਨੇ ਆਨਲਾਈਨ ਹੀ ਕਰਤਾ ਵਾ ਆਨਲਾਈਨ ਹੀ ਤੁਸੀਂ ਆਪਣਾ ਲੋਡ ਵਧਾ ਸਕਦੇ ਜੀ ਜਦੋਂ ਵਰਤੀ ਸਰਕਾਰ ਵੱਲੋਂ 600 ਯੂਨਟ ਫਰੀ ਦਿੱਤੇਗੇ ਨਾ ਲੋਕਾਂ ਨੂੰ ਪਰ ਲੋਕ ਇਸ ਦੇ ਨਜਾਇਜ਼ ਵਰਤੋਂ ਕਰਦ ਨੇ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਏਸੀ ਲਗਾ ਕੇ ਇਹ ਸਾਡੇ 600 ਯੂਨਟ ਨਹੀਂ ਫੁੱਟਣਗੇ ਪਰ ਹਾਂ ਜਿਨ੍ਹਾਂ ਦੇ ਘਰੇ ਏਸੀ ਲੱਗਾ ਉਹਨਾਂ ਨੂੰ ਕਿੰਨੇ ਕਿਲੋਵਾਟ ਤੱਕ ਦਾ ਜਿਹੜਾ ਆਪਣਾ ਮੁਕ ਲੱਗਣੇ ਕੀ ਹੈ ਵੇਖੋ ਸਰ ਏਸੀ ਦੀ ਅਲੱਗ-ਅਲੱਗ ਕੈਪੈਸਿਟੀ ਹੈਗੀ ਆ ਕਿਸੇ ਨੇ 1.5 ਟਨ ਦਾ ਲਵਾਇਆ ਕਿਸੇ ਨੇ ਆਪਣੇ ਰੂਮ ਦੇ ਹਿਸਾਬ ਨਾਲ 1.0 ਟਨ ਦਾ ਲਵਾਇਆ ਵਾ ਜਿਹੜਾ 1.0 ਟਨ ਵਾਲਾ ਵਾ ਕਈ ਲੈਂਦੇ ਆ 600 ਵਾਟ ਲੋਡ ਜੀ ਤੇ ਜਿਹੜਾ ਆਪਣਾ ਇਸ ਤੋਂ ਥੱਲੇ ਆਂਦੇ 1200 ਵਾਟ ਲੋਡ ਵਾਲੇ ਵੀ ਏਸੀ ਆ ਹੁਣ ਗੱਲ ਇਸ ਤਰ੍ਹਾਂ ਆ ਵੀ ਜਿਹੜਾ ਖਪਤਕਾਰ ਆ ਸਮਝਦਾਰੀ ਨਾਲ ਆਪਣਾ ਖਪਤਕਾਰ ਜਿੱਦਾਂ ਇੱਕ ਘਰ ਚ ਇੱਕ ਫੈਮਿਲੀ ਆ ਉਹਨਾਂ ਦਾ ਇਸ ਤਰ੍ਹਾਂ ਆ ਵੀ ਆਪਣੇ ਮੀਟਰ ਦੇ 600 ਤੇ ਜੂੰਟ ਦੇ ਵਿੱਚ ਹੀ ਉਹ ਚਲਵਾ ਸਕਦੇ ਨੇ ਏਸੀ ਆ ਉਹ ਇਨਵਰਟਰ ਟਾਈਪ ਲਵਾਉਣ ਤੇ ਇੱਕੋ ਆਪਣੇ ਘਰ ਦੇ ਵਿੱਚ ਇੱਕੋ ਰੂਮ ਚ ਆਪਣਾ ਏਸੀ ਯੂਜ਼ ਕਰਨ ਉਹ ਬਹੁਤ ਘੱਟ ਲਾਈਟ ਖਿੱਚਦਾ ਵਾ ਤੇ 600 ਜੂੰਟ ਦੇ ਵਿੱਚ ਹੀ ਉਹਨਾਂ ਨੂੰ ਕੋਈ ਬਿੱਲ ਨਹੀਂ ਆਏਗਾ 600 ਜੂੰਟ ਦੇ ਵਿੱਚ ਹੀ ਉਹ ਆਪਣਾ ਏਸੀ ਦਾ ਵੀ ਵਰਤੋਂ ਕਰ ਸਕਦੇ ਆ ਅੱਜ ਕੱਲ ਲੋਕਾਂ ਨੇ ਬੈਟਰੀ ਵਿਛੇ ਚਾਰਜ ਕਰਦੇ ਨੇ ਉਹਨਾਂ ਨੇ ਇੱਕ ਤਾਂ ਬਣਾ ਰੱਖਿਆ ਕਿ ਅਲੱਗ-ਅਲੱਗ ਪੈਟਰੀਕਸ਼ਾਂ ਵਾਲਾਂ ਤੋਂ ਆਪਣੇ ਆਪਣੇ ਖਲਾਰ ਕੇ ਤੇ ਉਹਨਾਂ ਦੇ ਚਾਰਜ ਵਸੂਲ ਕਰਦੇ ਨੇ ਪਰ ਜਿਹੜਾ ਉਹਨਾਂ ਦਾ ਜਿਹੜਾ ਮੀਟਰ ਨੇ ਉਹ ਕਮਰਸ਼ੀਅਲ ਨਹੀਂ ਲੱਗੇ ਹਾਂਜੀ ਹਾਂਜੀ ਉਹਦੇ ਸਬੰਧ ਵਿੱਚ ਵੀ ਹੋਈ ਆ ਜੀ ਚੈਕਿੰਗ ਇਹੋ ਜਿਹੀ ਸਾਡੇ ਹੁਣ ਜਦੋਂ ਹੀ ਚੈਕਿੰਗ ਕੀਤੀ ਹੈ ਕੇਸ ਨਿਗਾਹ 'ਚ ਆਏ ਨੇ ਉਹਨਾਂ ਦੀ ਜਿਹੜੀ ਰਿਪੋਰਟ ਆਹੀ ਭਰ ਦਿੱਤੀ ਗਈ ਆ ਲੋਕਾਂ ਨੇ ਜਿਹੜਾ ਹੁਣ ਜਦਾ ਥ੍ਰੀ ਵਲਰ ਚਾਰਜ ਕਰਨਾ ਇੱਕ ਕਮਰਸ਼ੀਅਲ ਚ ਆਉਂਦਾ ਜੀ ਤੇ ਲੋਕਾਂ ਕੋਲੋਂ ਆਪਣੇ ਘਰ ਦੇ ਮੀਟਰ ਤੋਂ ਉਹਨੂੰ ਚਾਰਜ ਕੀਤਾ ਜਾ ਰਿਹਾ ਵਾ ਜੋ ਵੀ ਮਹਿਕਮੇ ਦੇ ਦਸਤਾਵੇਜ਼ਾਂ ਦੇ ਅਨੁਸਾਰ ਉਹਨਾਂ ਨੂੰ ਹੁਣ ਕਮਰਸ਼ੀਅਲ ਜਿਹੜੇ ਵੀ ਲੋਕ ਜਿਹੜੇ 3 ਵੀਰ ਆਪਣੇ ਘਰਾਂ ਦੇ ਵਿੱਚ ਘਰ ਵਾਲੇ ਮੀਟਰ ਤੋਂ ਚਾਰਜ ਕਰ ਰਹੇ ਨੇ ਉਹਨਾਂ ਲੋਕਾਂ ਨੂੰ ਕੀ ਕਰੋਗੇ ਜਿਹੜੇ ਲੋਕ 600 ਯੂਨਟ ਫ੍ਰੀ ਹੋਣ ਦੇ ਬਾਵਜੂਦ ਅੱਜ ਕੁੰਡੀਆਂ ਦੀ ਵਰਤੋਂ ਕਰਦੇ ਹੋ ਵੇਖੋ ਸਾਰੇ ਤੇ ਅਵੇਰਨੈਸ ਲੋਕਾਂ ਨੂੰ ਚਾਹੀਦੀ ਆ ਸਰਕਾਰ ਨੇ ਇੰਨਾ ਵਧੀਆ ਲੋਕਾਂ ਨੂੰ ਦਿੱਤਾ ਵਾ 600 ਯੂਨਟ ਬਹੁਤ ਜ਼ਿਆਦਾ ਹੁੰਦਾ ਇੱਕ ਆਮ ਫੈਮਿਲੀ ਬਿਲਕੁਲ ਜ਼ੀਰੋ ਬਿੱਲ ਸਰਕਾਰ ਦੀ ਬਹੁਤ ਵਧੀਆ ਪਾਲਿਸੀ ਆ ਜਿਹਦੇ ਵਿੱਚ ਮੇਰੇ ਖਿਆਲ 80% ਤੋਂ ਵੱਧ ਲੋਕ ਜਿਹੜਾ ਇਹਦਾ ਫਾਇਦਾ ਉਠਾ ਰਹੇ ਨੇ ਤੇ ਮੈਂ ਬਾਕੀ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਠਰਮੇ ਨਾਲ ਬਰਜਲੀ ਦੀ ਯੂਜ਼ ਕਰੋ ਚੋਰੀ ਬਿਲਕੁਲ ਨਾ ਕਰੋ 600 ਜੁੰਡ ਦੇ ਵਿੱਚ ਹੀ ਉਹਦਾ ਬਿੱਲ ਜੀਰੋ ਆਏਗਾ ਅਜੇ ਕਿੰਨੇ ਘਰਾਂ ਦੀ ਕੁੰਡੀ ਕਦੀ ਕੀ ਪੁੰਡੀ ਤਾਂ ਸਰ ਅਜੇ ਨਹੀਂ ਫੜੀ ਗਈ ਕੋਈ ਆਹ ਕਮਰਸ਼ਲ ਜ਼ਰੂਰ ਹੋਗਾ ਵੀ ਲੋਕ ਕਮਰਸ਼ਲ ਯੂਜ਼ ਕਰ ਰਹੇ ਆ ਤੇ ਘਰ ਦੇ ਮੀਟਰ ਦੇ ਉੱਤੇ ਉਹ ਜ਼ਰੂਰ ਫੜੇ ਗਏ ਆ ਬਾਕੀ ਅਜੇ ਚੈਕਿੰਗ ਕਰ ਰਹੇ ਆ ਅਜੇ ਰੋਟੀਨ ਚ ਚੱਲਦਾ ਆ ਕੰਮ ਇਹ ਵੇਖ ਲੈਣੇ ਜੇ ਹੋਰ ਜੇ ਕੋਈ ਆਉਂਦਾ ਤੇ